ਤੇ ਆ welcome to back my channel. Sat Sri ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਨਵੀਂ ਵੀਡੀਓ ਨਾਲ ਫੇਰ ਤੁਹਾਡੇ ਨਾਲ ਸਵਾਗਤ ਹੈ। ਤੇ ਮੌਸਮ ਬਹੁਤ ਵਧੀਆ ਹੋਇਆ, ਬਾਰਿਸ਼ਾਂ ਹੋ ਚੁੱਕੀਆਂ ਹੈਗੀਆਂ, ਵਿਸਾਖੀ ਦਾ ਦਿਨ ਲੰਘ ਚੁੱਕਿਆ ਹੈਗਾ, ਦੋ ਦਿਨ ਦੀ ਬਾਰਿਸ਼ਾਂ ਤੇ ਕਹਿ ਦਈਏ ਵੀ ਜੇ ਇੰਨੀ ਗਰਮੀ ਸੀਗੀ ਤੇ ਥੋੜ੍ਹੀ ਜਿਹੀ ਰਾਹਤ ਮਿਲੀ ਆ ਉਸ ਤੋਂ। ਤੇ ਬੱਚੇ ਵੀ ਅੱਜ ਸੰਡੇ ਮਨਾ ਰਹੇ ਆ ਪੂਰਾ। ਇਸ ਖੂਬਸੂਰਤ ਮੌਸਮ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਇਹੋ ਜਿਹੀ ਜਗ੍ਹਾ ਤੇ, ਧਾਰਮਿਕ ਸਥਾਨ ਤੇ ਵੀ ਹੈ ਤੇ ਉਹਦਾ ਲੋਕੇਸ਼ਨ ਬਹੁਤ ਵਧੀਆ। ਇਹ ਹੁਣ ਤੁਹਾਨੂੰ ਪਹੁੰਚ ਕੇ ਹੀ ਦੱਸਾਂਗੇ ਵੀ ਅਸੀਂ ਕਿਹੜੀ ਜਗ੍ਹਾ ਚੱਲੇ ਹਾਂ।
ਸਹੀ ਹੋ ਗਿਆ।
ਲਓ ਜੀ, ਗੱਡੀ 'ਚ ਬਹਿ ਗਏ ਆ ਤੇ ਚੱਲਣ ਦੀ ਤਿਆਰੀ ਦੇ ਵਿੱਚ, ਤੇ ਦਿਖਾਉਂਦੇ ਆ ਤੁਹਾਨੂੰ ਅੱਜ ਕੁਝ ਪਹਾੜੀ ਲੁੱਕ, ਜੰਗਲ ਤੇ ਹੋਰ ਜਗ੍ਹਾ, ਤੇ ਕਿਹੜੀ ਜਗ੍ਹਾ ਚੱਲਾਂਗੇ ਉਹ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ।
ਅਗਲਾ।
ਲਓ ਜੀ, ਚੱਲ ਪੈਂਗੇ ਇਕੋ ਸਿਟੀ ਵਿੱਚੋਂ ਦੀ ਨਿਕਲਦੇ ਹੋਏ ਅਸੀਂ, ਤੇ ਇਕੋ ਸਿਟੀ ਦੇ ਵੀ ਕੁਝ ਤੁਹਾਨੂੰ ਦਿਖਾਵਾਂਗੇ ਜਗ੍ਹਾਵਾਂ। ਤੇ ਤੇ ਆਪਾਂ ਚੱਲੇ ਆਂਗੇ, ਸਰਪ੍ਰਾਈਜ਼ ਆ ਹਜੇ, ਗੁਰੂ ਘਰ ਚੱਲੇ ਆ, ਇਹ ਵੀ ਦੱਸ ਦਿੰਨੇ ਤੁਹਾਨੂੰ। ਤੇ ਕਿਹੜੇ ਗੁਰੂ ਘਰ ਹੈ ਇਹ ਉੱਥੇ ਪਹੁੰਚ ਕੇ ਦੱਸਾਂਗੇ। ਸਾਹਮਣੇ ਮੱਝਾਂ ਚਰਾਈ ਜਾਂਦੀਆਂ ਹੈਗੀਆਂ ਤੇ ਮੱਝਾਂ ਨੇ ਰੋਡ ਬਲੌਕ ਕਰਤਾ। ਪੁਲ ਦੇ ਨਾਲੋਂ ਨਿਕਲ ਕੇ ਆਪਾਂ ਜਿਹੜਾ ਸਿਸਵਾਂ ਵਾਲਾ ਪਾਸੇ ਰੋਡ ਹੈ ਉਧਰਲੀ ਸਾਈਡ ਜਾਣਾਗਾ। ਤੇ ਇਕੋ ਸਿਟੀ ਦੇ ਵਿੱਚ ਸ਼ੋਰੂਮ ਵਗੈਰਾ ਬਣ ਚੁੱਕੇ ਆ। ਇੱਧਰਲੀ ਸਾਈਡ ਪੁਲ ਹੈ ਜੋ ਹਾਈਵੇ ਆ, ਆਪਾਂ ਪੁਲ ਤੋਂ ਬਾਈਪਾਸ ਨਿਕਲਿਆਂਗੇ।
ਹੋਰ ਕਿੱਥੋਂ ਆ ਗਿਆ ਪਾਣੀ? ਹੁਣੇ ਮੈਨੂੰ
ਸਾਹਮਣੇ ਉਹ ਮੈਕਸ ਦੀ ਬਿਲਡਿੰਗ ਵੀ ਦਿਖ ਰਹੀ ਹੈ। ਇੱਧਰ ਰੋਡ ਤੋਂ ਸਟਾਰਟਿੰਗ ਹੋ ਚੁੱਕੀ ਹੈ। ਇਹ ਇਕੋ ਸਿਟੀ ਲਿਖਿਆ, ਪੜ੍ਹ ਵੀ ਸਕਦੇ ਹੋਗੇ, ਇਕੋ ਸਿਟੀ ਦੇ ਸ਼ੋਰੂਮ ਹੈ ਤੇ ਕੋਈ ਪੈਟਰੋਲ ਪੰਪ ਹੈ। ਹੋਰ ਇਕੋ ਸਿਟੀ ਵਿੱਚ ਅਪਡੇਟ ਕੀ ਹੋਇਆ ਹੈਗਾ ਇਹ ਵੀ ਹੈ, ਇੱਥੇ ਹੁਣ ਸਟ੍ਰਾਬੇਰੀ ਸਕੂਲ ਵੀ ਬਣ ਚੁੱਕਿਆ ਹੈਗਾ, ਉਹਦੀ ਬਿਲਡਿੰਗ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ।
ਕੱਲ ਵੀ ਘੁੰਮਣ
ਇਹ ਆ ਗਈ ਸਟ੍ਰਾਬੇਰੀ ਸਕੂਲ ਦੀ ਬਿਲਡਿੰਗ, ਇਹ ਹਾਲੇ ਇਸ ਸਾਲ ਚਾਲੂ ਨਹੀਂ ਹੋਇਆ ਹੈਗਾ, ਇਹ ਸਕੂਲ ਬਣਿਆ ਹੈਗਾ। Chandigarh ਦਾ ਸਭ ਤੋਂ ਮਹਿੰਗਾ ਸਕੂਲ ਹੈ।
ਮੈਨੂੰ ਲੱਗਦਾ ਇਹਨੂੰ ਦੋ ਸਾਲ ਲਾਇਆ
ਇਹ ਪੈਟਰੋਲ ਪੰਪ ਹੈ
ਕੀ ਮੰਮਾ ਮੰਮਾ ਛੱਬੀ ਚ ਜਾ ਕੇ ਸਟਾਰਟ ਹੋਊਗਾ।
ਤੇ ਹਾਈਵੇ ਚੜ੍ਹ ਜਾਂਦਾ। ਹਾਈਵੇ ਪੁਲ ਉੱਥੇ ਹੀ ਬਣਿਆ ਹੋਇਆ ਜਿੱਥੇ ਬਾਈਪਾਸ ਜਿਹਾ ਬਣਿਆ ਹੋਊਗਾ, ਤੇ ਗੱਡੀਆਂ ਪੁੱਠੀਆਂ ਸਿੱਧੀਆਂ ਵੀ ਆਉਂਦੀਆਂ ਹੀ ਰਹਿੰਦੀਆਂ ਇੱਥੇ।
ਕਿਉਂ ਪਾਪਾ ਦੋ ਸਾਲ ਕਿਵੇਂ?
ਇਹ ਨਾਲ ਹੀ ਸ਼ੋਰੂਮ ਵਗੈਰਾ।
ਤਿੰਨ ਚ।
ਰੋਡ ਬਾਏ ਤੁਹਾਨੂੰ ਤਾਂ ਹੀ ਦਿਖਾ ਰਿਹਾ ਤਾਂ ਕਿ ਜਿਹੜੀ ਜਗ੍ਹਾ ਅਸੀਂ ਚੱਲੇ ਹੈਗੇ, ਜੇ ਕਿਸੇ ਨੇ ਉੱਥੇ ਜਾਣਾ ਹੋਵੇ ਤਾਂ ਤੁਸੀਂ ਇਸ ਰੋਡ ਥਾਈਂ ਜਾ ਸਕਦੇ ਹੋ। ਇਹ ਆ ਗਿਆ ਇੱਧਰਲੇ ਪਾਸੇ ਮੈਡੀਸਿਟੀ ਰੋਡ। ਇੱਧਰ ਇਕੋ ਸਿਟੀ ਆ, ਇੱਧਰ ਮੈਡੀਸਿਟੀ ਰੋਡ ਆ। ਇੱਧਰ ਸਾਰਾ ਮੈਡੀਸਿਟੀ ਹੈ, ਇੱਧਰ ਸਾਰੇ ਹਸਪੀਟਲ ਵਗੈਰਾ ਬਣਨੇ ਹੈਗੇ ਬਾਈਪਾਸ ਤੇ। ਇੱਧਰ ਇਕੋ ਸਿਟੀ ਰਿਹਾਇਸ਼ੀ ਆ।
ਚੱਕੂ ਵਾਲੇ।
ਪਿੰਡ ਪੜੌਂਜੀ ਆ ਚੁੱਕਿਆ ਹੈਗਾ। ਆਹ ਰਸਤਾ ਪਿੰਡ ਦਾ। ਇੱਥੇ ਪ੍ਰਾਚੀਨ ਮੰਦਿਰ ਵੀ ਹੈ ਇੱਕ ਬੜਾ। ਇੱਥੇ ਸਾਲ 'ਚ ਇੱਕ ਵਾਰੀ ਮੇਲਾ ਲੱਗਦਾ ਜ਼ਰੂਰ। ਆਪਾਂ ਇਸ ਰੋਡ ਤੋਂ ਨਿਕਲਦੇ ਹੋਏ ਸਿੱਧਾ ਅਮੈਕਸ ਬਿਲਡਿੰਗ ਕੋਲੇ ਨਿਕਲ ਗਏ ਆ, ਜਿਹੜੀ ਉਹ ਬਿਲਡਿੰਗ ਬਣ ਰਹੀ ਹੈ ਸਾਹਮਣੇ।
ਸੋਹਣਾ।
ਇਹ ਰੈਸਟੋਰੈਂਟ, ਹੋਟਲ, ਮਾਲ ਸਾਰਾ ਕੁਝ ਹੀ ਹੈ ਤੇ ਨਾਲ ਹੋਰ ਵੀ ਬਣ ਰਹੇ ਹੈਗੇ। ਤੇ ਕ੍ਰਿਕਟ ਸਟੇਡੀਅਮ ਰੋਡ ਵੀ ਇੱਧਰ ਹੀ ਜਾਂਦਾ। ਹਰਿਆਲੀ ਦੇਖ ਸਕਦੇ ਹੋ ਤੁਸੀਂ।
ਇਹ ਕਿਹੜੀ ਹੈ?
ਇੱਥੇ ਇੱਕ ਆਹ ਮਾਲ ਵੀ ਬਣਨਾ ਮਾਡਰਨ ਲਾਈਫ ਸਟਾਈਲ ਦੇ ਨਾਮ ਤੋਂ। ਉਧਰ ਕੇ ਐਫ ਸੀ ਵੀ ਆ ਚੁੱਕਿਆ ਇੱਥੇ, ਹੁਣ ਸਾਨੂੰ ਨੇੜੇ ਪੈਣ ਲੱਗ ਜਾਣਾ ਹੁਣ ਕੇ ਐਫ ਸੀ। ਲੋ ਜੀ, ਬਾਈਪਾਸ ਤੋਂ ਚੜ੍ਹ ਗਏ ਆ। ਇੱਥੇ ਸ਼ੂਟਿੰਗਾਂ ਵਗੈਰਾ ਚੱਲਦੀਆਂ ਰਹਿੰਦੀਆਂ, ਕਰਦੇ ਰਹਿੰਦੇ ਆ ਲੋਕੀ। ਤੇ ਆਪਾਂ ਇੱਥੋਂ ਦੀ ਸ਼ਾਰਟਕਟ ਹੀ ਲਵਾਂਗੇ, ਆਪਾਂ ਚੱਲਾਂਗੇ ਇੱਧਰਲੀ ਸਾਈਡ। ਠੀਕ ਹੈ, ਸਿੱਧਾ ਵੀ ਰੋਡ ਆ ਜਾਂਦਾ ਹੈਗਾ, ਲੇਕਿਨ ਆਪਾਂ ਉੱਧਰ ਨਹੀਂ ਜਾਣਾ ਹੈਗਾ।
ਹਾਂ, ਕਾਲਜ
ਅਸੀਂ
ਇਹ ਨਾ ਅਸੀਂ ਪਿੰਡਾਂ ਵਾਲੇ ਰੋਡ ਦੇ ਅੰਦਰੋਂ ਦੀ ਚੱਲਾਂਗੇ।
ਆ ਬਿਲਡਿੰਗ ਬਿਲਡਿੰਗ ਦਾ ਨਾਮ ਕੀ ਹੈ?
ਪੜੋਲ ਪਿੰਡ ਦਾ ਰਸਤਾ ਇਹ।
ਆ ਕੀ ਆ?
ਪਹਿਲਾਂ ਸਭ ਤੋਂ ਪਹਿਲਾਂ ਇਕੋ ਸਿਟੀ ਬਣਨ ਤੋਂ ਪਹਿਲਾਂ, New chandigarh ਬਣਨ ਤੋਂ ਪਹਿਲਾਂ ਇਹ ਇਹੀ ਮੇਨ ਹਾਈਵੇ ਸੀਗਾ ਜਿਹੜਾ ਕਿ ਸਿਸਵਾ ਨੂੰ ਜੋੜਦਾ ਸੀਗਾ।
ਸਭ ਤੋਂ ਬੜਾ
ਇਹ ਰੋਡ ਐਵੇਂ ਤਾਂ ਐਵੇਂ ਹੀ ਰਹਿ ਗਿਆ। ਜਦੋਂ ਬਾਹਰਲਾ ਹਾਈਵੇ ਬਣ ਗਿਆ, ਉਸ ਤੋਂ ਬਾਅਦ ਇਹ ਰੋਡ ਪਿੰਡ ਨੂੰ ਹੀ ਸੀਮਤ ਰਹਿ ਗਿਆ। ਅੱਗੇ ਜਾ ਕੇ ਇਹ ਰੋਡ ਬੰਦ ਹੋ ਜਾਂਦਾ। ਬੱਸਾਂ ਵੀ ਇੱਧਰੋਂ ਹੀ ਜਾਂਦੀਆਂ ਪੜੋਲ ਦੀਆਂ, ਹਲੇ ਵੀ ਜਾਂਦੀਆਂ।
ਸਾਨੂੰ ਆ ਪਿੰਡਾਂ ਦੇ
ਇੱਧਰ ਭੱਠੇ ਬਹੁਤ ਇੱਟਾਂ ਦੇ, ਸਭ ਤੋਂ ਵੱਧ ਇੱਥੇ ਹੀ ਆ ਪੜੋਲ ਇੱਟਾਂ ਦੇ ਭੱਠੇ ਆ। ਤੁਸੀਂ ਦੇਖ ਸਕਦੇ ਹੋਗੇ ਪੰਜ ਛੇ ਭੱਠੇ ਤਾਂ ਇੱਥੋਂ ਐਂ ਹੀ ਦਿਖ ਗਏ।
ਮੈਂ ਕਿਉਂ ਆਇਆ ਸੀ?
ਪੜੋਲ ਦੇ ਗੁਰ ਪੜੋਲ ਦੇ ਵਿੱਚ ਦੀ ਜਾਂਦੇ ਹੋਏ ਹੀ ਅਸੀਂ ਅੱਗੇ ਨੂੰ ਵੱਧ ਰਹੇ ਹੈਗੇ ਤੇ ਪਿੰਡਾਂ ਵਿੱਚੋਂ ਦੀ ਹੁੰਦੇ ਹੋਏ ਅਸੀਂ ਆਪਣੀ ਮੰਜ਼ਿਲ ਤੇ ਜਾਣਾ ਹੈ ਤੇ ਇਹ ਨਜ਼ਾਰਾ ਤੁਹਾਨੂੰ ਦਿਖਾਈ ਜਾਣਾ ਰਸਤੇ ਦੇ ਵਿੱਚ।
ਗਲੀ ਆਂਦੀ, ਉਸ ਚ ਗਏ ਸੀ ਅਸੀਂ।
ਇਹ ਪਟੋਲ ਦਾ ਮਾਰਕੀਟ ਆ ਗਈ ਪਿੰਡ ਦੀ
ਆ ਇੱਕ ਗਲੀ ਹੋ ਗਈ, ਆ ਗਲੀ ਹੋ ਗਈ ਇੱਕ, ਉਹਦੇ ਵਿੱਚ ਨਿਕਲ ਕੇ ਆਏ ਸੀ।
ਤੇ ਇੱਥੋਂ ਆਪਾਂ ਰਾਈਟ ਲਵਾਂਗੇ।
ਇੱਧਰ ਦੀ ਇੱਧਰ ਨੂੰ ਕੋਈ ਗਲੀ ਆਂਦੀ ਇੱਕ, ਇੱਧਰ ਦੀ ਆਉਂਦੇ ਇੱਧਰ ਇੱਧਰ ਜਾਂਦੇ ਪਾਪਾ
ਇਹ ਰਾਈਟ ਵਾਲਾ ਇੱਥੋਂ ਦੀ। ਆਹ ਦੇਖੋ ਮਹਿੰਦਰ ਬਾਗ,
ਏਟੀਐਮ ਵਗੈਰਾ ਨਹੀਂ ਹੈਗਾ ਕੋਈ?
ਨਾ ਪਾਪਾ, ਅਸੀਂ ਇੱਧਰ ਦੀ ਆਨੇ ਉਹ
ਇੱਥੋਂ ਦੀ ਰਾਈਟ ਲੈ ਕੇ
ਹੋਲੀ ਰੱਖਿਓ ਮਾੜਾ, ਏਟੀਐਮ ਦੇਖ ਲੂਗੀ ਉਰੇ ਕਿਤੇ।
ਉਰੇ ਹੈ ਨਹੀਂ ਏਟੀਐਮ, ਉਰੇ ਏਟੀਐਮ ਨਹੀਂ ਹੈ। ਇੱਧਰ ਮੈਂ ਨਹੀਂ ਹੈਗਾ, ਹੈ ਨਹੀਂ।
ਇਹ ਮਾਰਕੀਟ ਹੈ। ਸੰਡੇ ਕਰਕੇ ਇਹ ਵੀ ਘੱਟ, ਲੇਕਿਨ ਇਹ ਪੁਰਾਣੀ ਮਾਰਕੀਟ ਹੈ ਇੱਥੇ, ਪਿੰਡਾਂ ਵਾਲੀ ਮਾਰਕੀਟ ਜਿਹਨੂੰ ਕਹਿ ਦਿੰਦੇ ਆ।
ਅਸੀਂ ਰੋਜ਼ ਅਸੀਂ ਪਿਆਰ ਦੇ ਨਾਲ ਸਾਨੂੰ ਇੱਧਰ ਹੀ ਆ ਜਾਂਦੇ ਨੇ।
ਬੱਚਿਆਂ ਦੇ ਢਿੱਡ ਭਰਨ ਲਈ।
ਅਸੀਂ ਪਿੰਡ ਦੇ ਵਿੱਚੋਂ ਦੀ ਹੁੰਦੇ ਹੁੰਦੇ ਹੋਏ ਇਹ ਆ ਗਿਆ ਪੜੌਲ ਪਿੰਡ ਦਾ ਹਸਪੀਟਲ ਸਰਕਾਰੀ ਪਸ਼ੂਆਂ ਵਾਲਾ, ਤੇ ਲੋਕਾਂ ਦੇ ਘਰ ਬਣੇ ਹੋਏ ਆ ਇੱਥੇ। ਤੇ ਅਸੀਂ ਆ ਚੱਲੇ ਆਂਗੇ Gurudwara sahib. ਇਹ ਆ ਗਿਆ ਸਰਕਾਰੀ ਸਕੂਲ ਪੜੌਲ ਪਿੰਡ ਦਾ। ਪੜੌਲ ਦੀਆਂ ਪਿੰਡ ਦੀਆਂ ਗਲੀਆਂ ਪੁਰਾਣੀਆਂ ਉਵੇਂ ਹੀ ਐ, ਪਿੰਡ ਬਹੁਤ ਵੱਡਾ ਇਹ ਇਹ ਵੀ ਜੇ ਅਗਰ ਮੁੱਲਾਪੁਰ ਤੋਂ ਬਾਅਦ ਪਿੰਡ ਆਉਂਦਾ ਹੈਗਾ ਤਾਂ ਪੜੌਲ ਪਿੰਡ ਮੈਨੂੰ ਲੱਗਦਾ ਵੀ ਇਹੀ ਕਾਫੀ ਵੱਡਾ ਫੈਲਿਆ ਹੋਇਆ ਨਾ, ਇੱਕ ਸਾਈਡ ਤੇ ਰਹਿ ਗਿਆ New chandigarh ਦੀ।
ਇਹ ਨਹੀਂ ਗਏ ਸੀ, ਆਹ ਗਲੀ ਚ ਨਹੀਂ ਗਏ ਸੀ।
ਘਰ ਵੀ ਦੇਖ ਸਕਦੇ ਹੋ ਖੁੱਲੇ ਡੁੱਲੇ ਬਣੇ ਹੋਏ ਹੈਗੇ।
ਚੱਲ ਤੁਸੀਂ ਧਿਆਨ ਰੱਖਿਓ ਏਟੀਐਮ ਦਾ ਦੋਨੇ ਜਣੇ।
ਟੰ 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 ਆਂਦਾ ਨਹੀਂ।
ਉਹ ਆਂਦਾ ਹੀ ਨਹੀਂ ਕੋਈ ਏਟੀਐਮ।
ਹੋਊਗਾ ਬੇਟਾ, ਐਵੇਂ ਤਾਂ ਹੋ ਨਹੀਂ ਸਕਦਾ ਕਿਸੇ ਪਿੰਡ 'ਚ ਏਟੀਐਮ ਨਾ ਹੋਵੇ।
ਹੈ ਹੀ ਨਹੀਂ ਉਰੇ।
ਹੁਣ ਬਾਹਰੋਂ ਬਾਹਰੋਂ ਚੱਲਦੇ ਆ।
ਉਹ ਤੁਸੀਂ ਅਸੀਂ ਅਸੀਂ
ਤੇ ਲੱਗੇ ਰਹਿੰਦੇ ਹੋਵੋਗੇ।
ਆਂਦਾ ਨਹੀਂ।
ਬਾਹਰਲੀ ਪਿੰਡ ਦੀ ਜਿਹੜੀ ਫਿਰਨੀਆਂ ਹੁੰਦੀਆਂ ਉਹਨੂੰ ਛੱਡਣਾ ਨਹੀਂ ਹੈਗਾ। ਤੇ ਬਾਹਰ ਦਾ ਵਿਊ ਵੀ ਦੇਖ ਸਕਦੇ ਹੋ ਤੁਸੀਂ, ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਨੇ ਘਰ ਬਾਹਰ ਬਣਾਉਣੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਇੱਧਰਲੀ ਸਾਈਡ ਇਹ New chandigarh ਦਾ ਹਿੱਸਾ ਨਹੀਂ ਹੈਗੇ। ਇੱਧਰ ਸਾਰੀ ਗਰੀਨੀ ਛੱਡੀ ਹੋਈ ਆ।
ਹਾਂ,
ਗਰੀਨੀ ਛੱਡਣ ਹੋਣ ਕਰਕੇ ਇੱਧਰ ਕੋਈ ਪਲੈਨਿੰਗ ਨਹੀਂ ਆਉਣੀ, ਕਿਸੇ ਤਰ੍ਹਾਂ ਦਾ ਪ੍ਰੋਜੈਕਟ ਨਹੀਂ ਆਉਣਾ ਇੱਧਰਲੀ ਸਾਈਡ।
ਮਿੱਠੂ
ਤੇ ਕੋਠੀਆਂ ਤੁਸੀਂ ਦੇਖ ਸਕਦੇ ਹੋ, ਖੁੱਲੇ ਡੁੱਲੇ ਘਰ ਬਣੇ ਹੋਏ ਆ।
ਆ ਡੋਗ ਅਰਜਨਟੀਨਾ, ਡੋਗ ਅਰਜਨਟੀਨਾ।
ਆ ਜਿਹੜਾ ਰੈੱਡ ਵਾਲਾ ਜਾਂ ਆ ਰੈੱਡ ਵਾਲਾ ਘਰ ਨਹੀਂ ਹੁੰਦਾ, ਇਹ ਕਿਸੇ ਮੁੰਡੇ ਦਾ ਘਰ ਹੈ, ਸਾਡੇ ਬੱਸ ਜਾਂਦਾ।
ਆ ਨਹੀਂ ਹੈਗਾ ਡੋਗ, ਲੱਗਿਆ ਸੀ।
ਤੇ ਆਪਾਂ ਬਾਹਰ ਫਿਰਨੀ ਤੇ ਚੱਲ ਰਹੇ ਆ।
ਟਨ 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 ਟਨ।
ਮੈਂ ਅੰਦਰੋਂ ਆਇਆ ਰੋਡ ਤੋਂ, ਬਾਹਰੋਂ ਰੋਡ ਵੀ ਹੈਗਾ, ਉਧਰੋਂ ਵੀ ਆ ਸਕਦੇ ਸੀਗੇ। ਦੇਖੋ ਇਹ ਵੀ ਬਣੀ ਹੋਈ ਹੈ ਸਮਾਧ ਕਿਸੇ ਦੀ। ਇੱਧਰ ਦਰਸ਼ਨ ਬਾਗ ਵਾਲੇ ਪਾਸੇ ਮੁੜ ਜਾਣਾ ਆਪਾਂ ਨੇ।
ਸਿੱਧਾ ਇੱਕ ਜੰਗਲ ਆਉਂਦਾ।
ਤੇ ਹੁਣ ਇਹ ਰਸਤਾ ਤੁਸੀਂ ਦੇਖ ਸਕਦੇ ਹੋ, ਮੈਂ ਜਿੱਦਾਂ ਤੁਹਾਨੂੰ ਕਿਹਾ ਸੀਗਾ ਵੀ ਅਸੀਂ ਇੱਕ ਜੰਗਲ ਰਸਤਾ, ਇੱਕ ਐਡਵੈਂਚਰ ਜਿਹਾ ਰਸਤਾ ਹਨਾ, ਤੇ ਇਹ ਸਾਰੇ ਇੱਧਰਲੇ ਪਾਸੇ ਆ। ਇੱਧਰ ਸਾਰੇ ਬਹੁਤ ਸਾਰੇ ਫਾਰਮ ਹਾਊਸ ਵੀ ਬਣੇ ਹੋਏ ਆ, ਲੋਕਾਂ ਦੇ ਖੇਤ ਤਾਂ ਹੈਗੇ ਹੀ ਆਲਰੇਡੀ। ਉਹ ਫਾਰਮ ਹਾਊਸ ਦੇਖੋ ਦਿਖ ਰਿਹਾ ਹੈਗਾ। ਤੇ ਕੈਪਟਨ ਅਮਰਿੰਦਰ ਦਾ ਸਾਡੇ ਜਿਹੜੇ ਸੀਐਮ ਰਹਿ ਚੁੱਕੇ ਆ, ਤੇ ਉਹਨਾਂ ਦਾ ਵੀ ਫਾਰਮ ਹਾਊਸ ਇੱਧਰਲੀ ਸਾਈਡ ਹੀ ਆ, ਇਸ ਰੋਡ ਦੇ ਉੱਤੇ ਹੀ ਆ। ਹੁਣ ਜਿੱਦਾਂ ਫਾਰਮ ਹਾਊਸ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਬਿਲਕੁਲ ਨਵਾਂ, ਤੇ ਇਹ ਵੀ ਕਿਸੇ ਨੇ ਸ਼ੌਂਕੀ ਤੌਰ ਤੇ ਬਣਾਇਆ ਹੋਇਆ ਜਗ੍ਹਾ ਤੇ। ਫਰੰਟ ਦੇਖ ਸਕਦੇ ਹੋ ਤੁਸੀਂ ਇਹਦਾ, ਦਰਸ਼ਨ ਬਾਗ। ਜਿੱਥੇ ਤੱਕ ਮੈਨੂੰ ਲੱਗਦਾ ਇਹੀ ਕੈਪਟਨ ਕਾ, ਪਰ ਨਹੀਂ ਇਹ ਨਹੀਂ ਹੈਗਾ। ਤੇ ਆਪਾਂ ਆਪਣੇ ਮੰਜ਼ਿਲ ਤੱਕ ਅੱਗੇ ਜਾਈ ਜਾਂਦੇ ਆ।
ਹੂੰ, ਕਲਰਫੁੱਲ ਤਾਂ ਹੈਗਾ।
ਸਾਰੇ। ਉਹ
ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਇੱਥੇ ਫਾਰਮ ਹਾਊਸ ਬਣਿਆ, ਤੁਸੀਂ ਦੇ ਚੈੱਕ ਕਰ ਸਕਦੇ ਹੋ, ਬਣਾ ਕੇ ਛੱਡ ਰਿਹਾ। ਕਣਕਾਂ ਵੀ ਪੱਕ ਚੁੱਕੀਆਂ, ਕਣਕਾਂ ਕੱਟਣ ਤੇ ਆ। ਤੇ ਪਹਾੜੀਆਂ ਸਾਹਮਣੇ, ਤੇ ਇੱਧਰ ਖੇਤ, ਬਾਉਂਡਰੀ ਕੀਤੀ ਹੋਈ ਹੈ ਖੇਤਾਂ ਨੂੰ ਵੀ ਇੱਕ ਤਰ੍ਹਾਂ ਦੀ। ਤੇ
ਉਹ ਬੇਬੇ ਬੈਠੀ ਹੈ, ਬੇਬੇ ਬਾਪੂ, ਉਹ ਸੀ ਬੇਬੇ ਬਾਪੂ ਦੋਨੋਂ।
ਬੇਬੇ ਬੈਠੀ ਹੈ ਸਾਡੇ। ਖੇਤ, ਖੇਤਾਂ ਦੇ ਵਿੱਚ ਮੋਟਰਾਂ, ਇਧਰਲੇ ਪਾਸੇ ਅਲੱਗ ਇੱਕ ਚੀਜ਼, ਸਕੂਨ ਜਿਹਾ ਮਿਲਦਾ ਹਨਾ।
ਠੰਡਕ ਜੀ ਨਹੀਂ ਕਿਤੇ ਹੈ ਨਾ।
ਹਾਂ, ਜਮਾਂ ਬਿਲਕੁਲ ਪਾਣੀ ਪਹਾੜਾਂ ਦੇ ਨੇੜੇ ਆਏ
ਖੇਤਾਂ ਨੂੰ ਪਾਣੀ
ਕਿਸਾਨ ਕਹਿੰਦੇ ਹੋਣੇ ਪਾਣੀ ਨਾ ਆਵੇ, ਮੀਂਹ ਨਾ ਆਵੇ, ਫਸਲ ਖਰਾਬ ਹੋ ਜਾਣੀ ਉਹਦੇ ਨਾਲ।
ਫਿਰਦੇ ਸੀ।
ਪੱਕੀ ਹੋਈ ਹੈ ਨਾ ਫਸਲ।
ਰੇਤ ਹੀ ਆ ਗਈ ਕਿਉਂਕਿ ਇਹ ਨਦੀ ਦਾ ਏਰੀਆ ਜਿਹਾ ਆ ਗਿਆ ਥੋੜਾ ਜਿਹਾ।
ਕੱਲ ਵਾਲੀ ਸਾਰੀ ਫਸਲ ਕੱਟੀ ਸੀ ਉਹਨਾਂ ਨੇ, ਹਨਾ?
ਅੱਧੇ ਕੱਟਣ ਤੋਂ ਪਈ ਹੈ ਬੇਟਾ, ਹਲੇ ਕੱਟਣ ਨੂੰ ਪਈ ਹੈ ਹਲੇ।
ਤੇ ਕਿਸਾਨੀ ਖੇਤੀ ਖੇਤ ਕਰ ਰਹੇ ਆ।
ਹਾਂ,
ਲੋ ਜੀ, ਰੋਡ ਸਾਰਾ ਵਧੀਆ ਬਣਿਆ ਹੋਇਆ, ਰੋਡ ਦੀ ਕੋਈ ਚਿੰਤਾ ਨਹੀਂ ਹੈ ਇੱਥੇ।
ਅੱਧੀ ਦਾ
ਇਹ ਕੋ ਐਡਵੋਕੇਟ ਹੈ ਕਿਸੇ ਉਹਦਾ ਫਾਰਮ ਹਾਊਸ ਹੈ, ਇਹ ਵੀ ਫਾਰਮ ਹਾਊਸ ਦੀ ਜਗ੍ਹਾ ਬਾਉਂਡਰੀ ਕੀਤੀ ਹੋਈ ਹੈ।
ਸਾਰੇ ਪੱਕੀ ਹੈ ਨਾ, ਯੈਲੋ ਯੈਲੋ।
ਤੇ ਯੈਲੋ ਇਹ ਸਾਈਨ ਵੀ ਬਣੇ ਹੋਏ ਆ ਤਾਂ ਕਿ ਇਹ ਹਨੇਰੇ ਰਾਤ ਬਰਾਤੇ ਆਉਂਦੇ ਆ ਤਾਂ ਇਹ ਚਮਕਣ ਆ ਵੀ ਇੱਥੇ ਅੱਗੇ ਟਰਨ ਹੈ। ਬਾਕੀ ਹਨੇਰਿਆਂ ਦੇ ਵਿੱਚ ਥੋੜੇ ਵੀ ਜੰਗਲੀ ਜਾਨਵਰ ਨਿਕਲਦੇ ਰਹਿੰਦੇ ਆ, ਹਿਰਨ ਵਗੈਰਾ ਵਗੈਰਾ ਉਹ ਥੋੜਾ ਜਿਹਾ। ਤੇ ਲੋ ਜੀ, ਆਪਾਂ ਆਪਣੀ ਜਗ੍ਹਾ ਤੇ ਪਹੁੰਚ ਚੁੱਕੇ ਆ ਜਿਹੜੀ ਜਗ੍ਹਾ ਤੇ ਆਉਣਾ ਸੀਗਾ। ਤੇ ਪਹਾੜਾਂ ਦੇ ਬਿਲਕੁਲ ਜੰਗਲਾਂ ਦੇ ਵਿੱਚ ਧਾਰਮਿਕ ਸਥਾਨ ਬਣਿਆ ਹੋਇਆ Gurudwara sahib, ਗੁਰਦੁਆਰਾ ਸ਼ੀਸ਼ ਮਹਿਲ। ਤੇ ਅਸੀਂ ਇੱਥੇ ਹੀ ਮੱਥਾ ਟੇਕਣ ਆਏ ਆ। ਤੇ ਹੁਣ ਆਪਦੀ ਗੱਡੀ ਪਾਰਕ ਕਰਦੇ ਆ, ਉਸ ਤੋਂ ਬਾਅਦ ਕਰਦੇ ਆ ਗੱਲ ਤੁਹਾਡੇ ਨਾਲ। ਲੋ ਜੀ, ਫਾਈਨਲੀ ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਤੁਸੀਂ ਦੇਖ ਸਕਦੇ ਹੋ Gurudwara sahib ਦਾ ਦਰਬਾਰ। ਤੇ ਕਾਰ ਪਾਰਕਿੰਗ ਆਪਾਂ ਆਪਣੀ ਇੱਥੇ ਕਰ ਦਿੱਤੀ ਹੈ। ਤੇ ਕਹਿੰਦੇ ਚੱਪਲਾਂ ਹੁਣ ਵਿੱਚ ਹੀ ਲਾਉਣੀ ਹੈ, ਤੇ ਚੰਗੀ ਗੱਲ ਹੈ। ਮੈਂ ਹੁਣ ਚੱਪਲਾਂ ਲਾ ਲਈਏ ਗੱਡੀ ਦੇ ਵਿੱਚ ਹੀ। ਤੇ ਬਹੁਤ ਸ਼ਾਂਤੀ ਹੈ ਇੱਥੇ, ਤੇ ਰੋਜ਼ ਆਈਏ ਤਾਂ ਬੜਾ ਸਕੂਨ ਜਿਹਾ ਮਿਲਦਾ। ਤੇ ਚਲੋ ਹੱਥ ਧੋ ਕੇ, ਉਹ ਐਂਟਰਸ ਗੇਟ ਸੀ, ਉਸ ਤੋਂ ਬਾਅਦ ਇੱਧਰ ਆਏਗੇ। ਇਹ ਬਿਲਡਿੰਗ ਆ, ਲੰਗਰ ਹਾਲ ਤੇ ਸਿਸਟਮ।
ਮੈਂ ਤੇ ਅੱਗੇ ਆ, ਨਹੀਂ ਤੂੰ ਪਿੱਛੇ ਇਧਰ ਪਤਾ ਅੱਗੇ ਆ।
ਬੱਚੇ
ਪਹਿਲਾਂ ਹੱਥ ਧੋਵੋ।
ਇੱਥੇ ਜੋੜੇ ਉਤਾਰ ਸਕਦੇ ਹੋ, ਬਾਹਰ ਆਪਣੀ ਗੱਡੀ 'ਚ ਰੱਖ ਸਕਦੇ ਹੋ। ਤੇ ਸਾਹਮਣੇ ਬਿਲਕੁਲ ਹਰ ਅਠਾਰਾਂ ਤਰੀਕ ਨੂੰ ਇੱਥੇ ਭਾਰੀ ਰਸ਼ ਹੁੰਦਾ। ਨਿਸ਼ਾਨ ਸਾਹਿਬ ਨੂੰ ਸਜਦਾ ਕਰਨ ਤੋਂ ਬਾਅਦ ਹੁਣ ਚੱਲਿਆਂਗੇ ਮੇਨ ਦਰਬਾਰ ਮੱਥਾ ਟੇਕਣ, ਤੇ ਪਾਠ ਚੱਲ ਰਿਹਾ। ਆ ਜਾ। ਰੈਂਪ ਵੀ ਬਣੇ ਹੋਏ ਆ ਤੇ ਪੌੜੀਆਂ ਤਾਂ ਹੈ ਹੀ ਆ।
ਸੰਗਾ ਦੋਖੀ ਕੋ ਬਿਲਾਏ, ਜੋ ਜਲ ਬਿਹੋਨ ਮਛਲੀ ਤੜਫੜਾਏ। ਸੰਗਾ ਦੋਖੀ ਭੋਗਾ ਨਹੀਂ ਰਾਜੈ, ਜੋ ਬਾਬਾ ਕੀਰਤਨ ਨਹੀਂ ਧਰਾਜੈ। ਸੰਗਾ ਦੋਖੀ ਸੁਣੈ ਚੇਲਾ। ਸਭ ਕਿਛ ਮੂਲ, ਨਾਨਕ ਸੋ ਸੁਖਮ ਸੋਈ ਅਸਥੂਲ। ਨਾ ਕਿ ਜਨਮੈ ਨਾ ਕਿ ਮਰੈ, ਆਪ ਚਲਿਤ ਆਪ ਹੀ ਕਰੈ। ਆਵਨ ਜਾਵਨ ਦ੍ਰਿਸ਼ਟ ਮੈਂ ਜੋਗੀ,
ਲੋ ਜੀ, Gurudwara sahib ਮੱਥਾ ਟੇਕ ਕੇ ਤੇ ਬਾਹਰ ਆ ਚੁੱਕੇ ਹੈਗੇ। ਤੇ ਬਾਹਰ ਆਉਣ ਤੋਂ ਬਾਅਦ ਸਾਹਮਣੇ ਗੇਟ ਤੇ ਜਿਹੜਾ ਵਿਊ ਆ, ਹਰਿਆਲੀ ਆ, ਤੁਸੀਂ ਆਪਣੇ ਆਪ ਦੇਖ ਸਕਦੇ ਹੋ। ਹਰ ਚੀਜ਼ ਬੰਨਿਓ ਪੱਖੀਆਂ, ਸਫਾਈ ਬੰਨਿਓ ਪੱਖੋਂ ਸਭ ਕੁਝ ਵਧੀਆ ਬਣਾਇਆ। ਤੇ ਬੱਚੇ ਆ ਰਹੇ ਆ ਤੇ ਸਾਰੀ ਬਿਲਡਿੰਗ ਹੈਗੀ ਆ। ਤੇ ਇੱਥੇ ਇੱਕ ਚੀਜ਼ ਹੋਰ ਦਿਖਾਉਂਦੇ ਆਂਗੇ, ਜਿਹੜਾ ਜਗ੍ਹਾ ਤਾਂ ਹੈ ਜੀ ਸੋਹਣੀ ਜਗ੍ਹਾ ਤੇ ਬਣਾਇਆ ਹੋਇਆ, ਵਿੱਚ ਬਿਲਕੁਲ ਜੰਗਲਾਂ ਦੇ ਵਿੱਚ ਲਾ ਲਓ ਚਾਹੇ ਖੇਤਾਂ ਦੇ ਵਿੱਚ ਲਾ ਲਓ। ਤੇ ਤੁਹਾਨੂੰ ਇੱਕ ਇੱਥੇ ਜਾਨਵਰ ਵੀ ਰੱਖੇ ਹੋਏ ਇਹਨਾਂ ਨੇ, ਪੰਛੀ ਵਗੈਰਾ, ਜਿਹੜੇ ਕਿ ਪ੍ਰਜਾਤੀਆਂ ਘੱਟ ਹੁੰਦੀਆਂ ਦਿਖਦੀਆਂ ਨੇ। ਇੱਧਰ ਲੰਗਰ ਹਾਲ ਹੈ, ਮਾਤਾ ਸਾਹਿਬ ਕੌਰ ਲੰਗਰ ਹਾਲ। ਤੇ ਹੁਣ ਤੁਹਾਨੂੰ ਉਹ ਚੀਜ਼ ਦਿਖਾ ਕੇ ਆਉਂਦੇ ਹੈਗੇ ਜਿੱਥੇ ਪੰਛੀ ਰੱਖੇ ਹੋਏ ਆ। ਦੇਖਦੇ ਆ, ਕਾਫੀ ਦਿਨ ਟਾਈਮ ਹੋ ਗਿਆ ਆਏ ਨੂੰ, ਪੰਛੀ ਹੁਣ ਘੱਟ ਨਾ ਗਏ ਹੁਣ। ਥੱਲੇ ਹਾਲ ਬਣਿਆ ਹੋਇਆ, ਉੱਪਰ ਦਰਬਾਰ ਸਾਹਿਬ ਬਿਰਾਜਮਾਨ ਕੀਤੇ ਆ ਦਰਬਾਰ, ਤੇ ਇੱਧਰ ਰਿਹਾਇਸ਼ੀ ਹੈ ਬਿਲਡਿੰਗ, ਹਸਪੀਟਲ ਵਗੈਰਾ ਸਭ ਕੁਝ ਹੈ ਇੱਥੇ। ਕਿਉਂ ਮੈਂ ਜਿਸ ਤਰ੍ਹਾਂ ਦੱਸਿਆ ਤੁਹਾਨੂੰ ਵੀ ਅਠਾਰਾਂ ਤਰੀਕ ਹਰ ਅਠਾਰਾਂ ਮਹੀਨੇ ਦੀ ਨੂੰ ਇੱਥੇ ਇੱਕ ਸੰਗਤ ਹੁੰਦੀ ਹੈ, ਇਕੱਠ ਹੁੰਦਾ ਹੈ, ਉਹ ਸਾਰਾ ਕੁਝ ਇੱਥੇ, ਜਿੱਦਾਂ ਇਹ ਵੀ ਇੱਕ ਹਾਲ ਦੇ ਉੱਪਰ ਹੈ। ਤੇ ਉਹ ਬੱਚਿਆਂ ਨੂੰ ਪਤਾ ਹੈ ਇਹ ਕਿੱਥੇ ਆ।
ਲਿਫਟ ਬਣੀ ਪਈ ਹੈ।
ਲਿਫਟ ਵੀ ਬਣ ਚੁੱਕੀ ਹੈ ਇੱਥੋਂ ਤੱਕ ਕੀ। ਇੱਧਰ ਘਰ ਬਣਿਆ ਹੋਇਆ ਹੈਗਾ। ਤੇ ਹੁਣ ਤੁਹਾਨੂੰ ਦਿਖਾਉਣ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਪੰਛੀ ਇੱਥੇ ਰੱਖੇ ਹੋਏ ਆ।
ਸਨੇਕ ਸੀਰ ਤੇ ਤੇਰੇ ਪਿੱਛੇ ਡਰਾਮੇ ਕਰ ਰਹੀ ਹੈ, ਮੈਨੂੰ ਪਤਾ ਲੱਗ ਗਿਆ ਸਾਰਾ।
ਇੱਕ ਜੂ ਦੀ ਲੁੱਕ ਲਾ ਲਓ, ਚਾਹੇ ਇਹਨਾਂ ਦੀ ਦੇਖ ਰੇਖ ਲਾ ਲਓ।
ਕੈਟੀ ਹੈ।
ਹਾਂ, ਆਹ ਦੇਖੋ, ਜਿਵੇਂ ਮੈਂ ਦੱਸਿਆ ਕੈਟੀ ਬਿੱਲੀ ਰੱਖੀ ਹੋਈਆਂ, ਦੋ ਜੋੜੇ ਆ ਬਿੱਲੀਆਂ ਦੇ।
ਕਿੰਨੀ ਸੋਹਣੀ। ਦੇਖ ਕਿੰਨੀ ਸੋਹਣੀ ਹੈ ਨਾ।
ਰੁੱਸੀ ਬੈਠੀ ਹੈ ਵਿਚਾਰੀ। ਉਸ ਤੋਂ ਇਲਾਵਾ ਖਰਗੋਸ਼, ਨਾ ਨਾ ਦੰਦ ਨਾ, ਉਹ ਦੰਦੀ ਵੱਢੂ ਪੁੱਤ, ਉਹਦੇ ਦੰਦ ਤਿੱਖੇ ਹੁੰਦੇ ਆ ਖਰਗੋਸ਼ਾਂ ਦੇ ਕਾਫੀ। ਇਹਦੇ ਪੁੱਤ ਦੰਦੀ ਵੱਢੂ ਉਹ।
ਨਾ ਨਾ ਨਾ।
ਆ ਦੇਖ।
ਇੰਜੈਕਸ਼ਨ ਲੱਗ ਲੱਗ
ਦੰਦੂ ਵੱਢਦੇ, ਰੈਬਿਸ਼ ਹੁੰਦੇ ਇਹਨਾਂ ਦੇ।
ਕੀ ਹੋਇਆ ਉਹਨੇ?
ਫਿਰ ਉਸ ਤੋਂ ਬਾਅਦ ਆ ਜਾਂਦੇ ਆ ਮੁਰਗੇ, ਇਹ ਆਮ ਜੰਗਲੀ ਮੁਰਗੇ ਬਲੈਕ, ਠੀਕ ਹੈ। ਫਿਰ ਅੱਗੇ ਆ ਜਾਂਦੇ ਆ ਕਬੂਤਰ,
ਕਬੂਤਰ ਬਾ
ਕਬੂਤਰ ਵੀ ਰੱਖੇ ਹੋਏ ਆ ਦੇ ਖਾਸੇ ਕਬੂਤਰ। ਜਿਹੜੇ ਬੱਚੇ ਇੱਥੇ ਰਹਿੰਦੇ ਆ, ਖੇਡਦੇ, ਘਰ ਬਣਿਆ ਹੋਇਆ ਹੈਗਾ।
ਕਿੰਨੇ ਘੱਟ ਐਨੀਮਲ। ਬਸ ਹੋਈ ਮੇਰੇ ਨਹੀਂ
ਤੁਹਾਨੂੰ ਕਿੱਦਾਂ ਦਾ ਲੱਗਿਆ ਹੈਗਾ ਇੱਥੋਂ ਦੇ ਮਾਹੌਲ ਦਾ ਤੇ ਸ਼ਾਂਤ ਵਾਤਾਵਰਨ, ਸਾਫ ਸੁਥਰਾ।
ਬੇਟਾ, ਇੱਧਰ ਕੁਛ ਨਹੀਂ ਗਾ, ਇੱਧਰ ਆਇਓ।
ਦਾ ਦੂਜਾ ਪਾਸਾ ਵੀ ਹੈ, ਇੱਧਰ ਪਾ ਬਿਲਡਿੰਗ ਵਗੈਰਾ ਬਣ ਰਹੀ ਹੈ, ਹਾਲ ਵਗੈਰਾ।
ਪਿੱਛੇ ਵਾਰ ਕਿੰਨੇ ਆਣੇ ਸੀ ਨਾ? ਪੰਜ ਛੇ।
ਇਹ ਵੀ ਜਗ੍ਹਾ ਹੈਗੀ ਆ ਬੈਕ ਸਾਈਡ ਤੇ ਬਣ ਰਿਹਾ ਹਲੇ। ਅੱਗੇ ਜਦੋਂ ਬਣੂਗਾ ਉਦੋਂ ਦੇਖਦੇ ਹਾਂ ਕੀ ਬਣਨਾ। Gurudwara sahib ਦੇ ਵਿੱਚ ਇਹ ਇੱਕ ਸੰਸਥਾ ਦੇ ਤੌਰ ਤੇ ਇੱਧਰ ਸਾਰੇ ਜਿਹੜੇ ਪਾਠੀ ਸਾਹਿਬਾਨ, ਕੀਰਤਨੀਆ ਸਾਹਿਬਾਨ ਜਾਂ ਹੋਰ ਸੰਗਤ ਕਰਨ ਵਾਲੇ ਨੇ, ਉਹ ਇੱਥੇ ਹੀ ਰਹਿੰਦੇ ਨੇ। ਸਭ ਦੇ ਘਰ ਬਣੇ ਹੋਏ ਆ। ਪੰਛੀ ਇਹਨਾਂ ਦੇ ਹੁਣ ਘਟਾ ਦਿੱਤੇ, ਪਹਿਲਾਂ ਹੋਰ ਵੱਧ ਹੁੰਦੇ ਸੀ।
ਤੱਕ ਨੂੰ ਵਿੱਚ ਪਾਤਾ।
ਬੱਤਖ, ਇੱਕ ਮੁਰਗਿਆਂ 'ਚ ਬੱਤਖ ਫਸੀ ਹੋਈ ਹੈ। ਤੇ ਜਿਹੜੀਆਂ ਬਿੱਲੀਆਂ ਰੱਖੀਆਂ ਇਹ ਨਵੀਆਂ ਸੀ, ਪਹਿਲਾਂ ਹੋਰ ਵੀ ਸੀਗੇ ਵਗੈਰਾ ਜਾਨਵਰ ਜੇ, ਪੰਛੀ ਵਗੈਰਾ ਘਟਾਏ ਵੀ ਆ। ਹੁਣ ਸਾਂਭ ਕਰਨੀ ਬੜੀ ਔਖੀ ਹੈ। ਆਹ ਦੇਖ, ਦੇਖੋ ਫੇਰ ਬਿੱਲੀਆਂ ਮਿਆਉ ਰੁੱਸੀਆਂ ਬੈਠੀਆਂ, ਕਿਉਂਕਿ ਇਹ ਆਜ਼ਾਦ ਘੁੰਮਣ ਵਾਲੀਆਂ ਹੁੰਦੀਆਂ। ਬਾਂਸ ਕਈ ਅਣਗਿਣਤ ਤਾਂ ਇੱਥੇ ਦਰਖਤ ਹੀ ਲੱਗੇ ਹੋਏ ਆ, ਜਿਹੜੇ ਕਿ ਹਰ ਤਰ੍ਹਾਂ ਦੇ ਇੱਕ ਮਾਹੌਲ ਠੰਡਾ ਰੱਖਣ ਵਾਸਤੇ ਲਗਾ ਲਓ, ਜਿਨ੍ਹਾਂ ਨੂੰ ਸੰਘਣੇ ਦਰਖਤ ਬੋਲਿਆ ਜਾਂਦਾ ਹੈਗਾ, ਸੰਘਣੇ ਛਾਂਦਾਰ, ਹਨਾ। ਦੇਖੋ ਬੱਚੇ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ? ਕਿਹੜੇ ਸਕੂਲ 'ਚ?
Doon International.
Brook ਇੰਟਰਨੈਸ਼ਨਲ, Doon International, ਉੱਥੇ ਸਾਰੇ?
Doon International.
ਹਾਂ,
Third third class book.
Brookfield 'ਚ ਕਿਹੜਾ ਸੈਕਸ਼ਨ ਹੈ?
ਮੇਰਾ ਗਾਮਾ।
ਗਾਮਾ। ਆ ਵੀ ਤਾਂ ਅਲਫਾ 'ਚ ਹੀ ਆ। ਮਨਸੀਰਤ ਮਿਲੀ ਆ ਇਹਨੂੰ?
ਕਿਹੜੀ ਆ?
ਨਹੀਂ, ਉਹ ਬੀਟਾ 'ਚ ਆ ਸੱਚ।
ਕੀ ਪਾਪਾ?
ਤੇ ਚਲੋ ਤੁਹਾਨੂੰ ਸਾਰਾ ਗੁਰਦੁਆਰੇ ਬਾਰੇ ਦੱਸਤਾ, ਸਮਝਾ ਵੀ ਦਿੱਤਾ।
ਔਰ ਕੱਲੀ ਸੀ ਬੇਟਾ। ਚਾਹੇ ਚੌਥੀ ਦੇ ਬਾਅਦ ਚੋਂ ਕੱਲੀ ਨੂੰ ਬਿਠਾ ਦਿਓ।
ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ, ਹਨਾ। ਸੰਗਤਾਂ ਆਉਂਦੀਆਂ ਨੇ ਤੇ ਲੰਗਰ ਦਾ ਜ਼ਰੂਰ ਸਵਾਦ ਚੱਖਦੀਆਂ ਨੇ। ਪਾਰਕਿੰਗ ਸੋਹਣੀ ਬਣੀ ਹੋਈ ਹੈ, ਪਾਰਕਿੰਗ ਲਈ ਪਾਰਕਿੰਗ 'ਚ ਸ਼ੈੱਡ ਵੀ ਵਧੀਆ ਬਣਿਆ ਹੋਇਆ। ਆ ਦੇਖੋ ਸਾਲਾਨਾ ਗੁਰਮਤਿ ਸਮਾਗਮ, ਹਨਾ, ਇਹਦਾ ਚਲੋ ਪੁਰਾਣਾ, ਹਰ ਸਾਲ ਇੱਥੇ ਹੁੰਦਾ ਹੀ ਆ, ਹਰ ਮਹੀਨੇ ਵੀ ਅਠਾਰਾਂ ਤਰੀਕ ਨੂੰ ਹੁੰਦਾ ਹੀ ਹੈ। ਪੂਰਾ ਨਾਮ ਹੈ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਸਿਸਵਾਂ ਮੋਹਾਲੀ।
ਹਰ ਸਵਾਰੇ ਦਾਨ ਸਤਿਗੁਰ ਸਿੱਖਾਂ ਦੀ ਆਪ ਪੁਕਾਰੇ। ਗੁਰ ਕੈ ਗ੍ਰਹਿ ਸੇਵਕ ਲੋ ਰਹਿ,
ਤੇ ਚਲੋ ਹੁਣ ਲੰਗਰ ਹਾਲ ਦੇ ਵਿੱਚ ਚੱਲਦੇ ਹਾਂ।
ਆਪ ਸੋ ਕਰ ਕਛ ਨ ਜਨਾਵੈ। ਹਰ ਹਰ ਨਾਮ ਜਪੈ ਸਭ ਧਿਆਵੈ। ਮਨ ਵਿੱਚ।
ਇਹ ਹੈ ਜੀ ਲੰਗਰ ਹਾਲ ਪੂਰਾ ਬੈਠਣ ਵਾਸਤੇ, ਤੇ ਇੱਥੇ ਦੀ ਹੈਗਾ ਆਪਣਾ ਰਸੋਈ ਘਰ, ਉੱਥੇ ਹੈਗਾ ਧੋਣ ਵਾਸਤੇ, ਭਾਂਡੇ ਧੋਣ ਵਾਸਤੇ ਸਾਰਾ ਸਟੋ ਟੋਕਰਾ ਵਗੈਰਾ ਉੱਥੇ ਹੀ ਲੱਗੇ। ਤੇ ਅਸੀਂ ਤਾਂ ਖੈਰ ਨਾਨੀ ਸੀਰਤ ਨੇ ਖਾ ਰਹੀ ਹੈ
ਇਹਨੇ ਖਾ ਨਹੀਂ ਰਹੀ ਹੁਣ।
ਲੰਗਰ, ਬੈਠ ਕੇ ਖਾ ਰਹੇ ਸੀ। ਇੱਧਰ ਦੇਖੀ, ਲੰਗਰ ਛਕਣ ਤੋਂ ਬਾਅਦ ਬਰਤਨ ਜੂਠੇ ਤੁਸੀਂ ਇੱਥੇ ਧੋ ਸਕਦੇ ਹੋ। ਪਹਿਲਾਂ ਤਾਂ ਜੂਠ ਧੋਈ ਦੀ ਹੈ, ਫਿਰ ਉਸ ਤੋਂ ਬਾਅਦ ਸਰਫ ਨਾਲ ਸਾਫ਼ ਕਰਕੇ, ਫਿਰ ਸਾਫ਼ ਪਾਣੀ ਨਾਲ ਮਾਂਜ ਕੇ ਚੰਗੀ ਤਰ੍ਹਾਂ ਧੋ ਕੇ। ਜੇ ਦੱਸੋਗੇ ਬੱਚਿਆਂ ਨੂੰ ਤਾਂ ਬੱਚੇ ਫਿਰ ਆਪੇ ਸਿੱਖਣਗੇ। ਇਹਨਾਂ ਨੂੰ ਆਦਤਾਂ ਪਾਓ ਇਸ ਚੀਜ਼ ਦੀਆਂ। ਲਓ ਜੀ, ਲੰਗਰ ਛਕਣ ਤੋਂ ਬਾਅਦ ਫਿਰ ਚੱਲੀਏ ਘਰਾਂ ਨੂੰ। ਤੇ Gurudwara sahib ਦਾ ਦਰਸ਼ਨ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟਾਂ ਜ਼ਰੂਰ ਦੱਸਿਓ। ਪਹੁੰਚਦੇ ਹਾਂ ਆਪਾਂ ਆਪਣੀ ਗੱਡੀ ਕੋਲੇ ਤੇ ਮਿਲਦੇ ਹਾਂ ਫਿਰ ਆਪਾਂ ਨਵੀਂ ਵੀਡੀਓ ਨਵੀਂ ਜਗ੍ਹਾ ਨਾਲ। ਤਦ ਲਈ ਮੈਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।